On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਪਠਾਨਕੋਟ ਦੇ ਪਿੰਡ ਚੋਟੀਆਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਵਾਰ ਮੁੜ ਤੋਂ ਸਨਸਨੀ ਫੈਲ ਗਈ ਹੈ। ਸਨਸਨੀ ਫੈਲਣ ਦਾ ਕਾਰਨ ਤਿੰਨ ਸ਼ੱਕੀ ਵਿਅਕਤੀ ਦੱਸੇ ਜਾ ਰਹੇ ਨੇ ਤੇ ਇਸ ਵਾਰ ਮੁੜ ਤੋਂ ਇਲਾਕੇ ਦੇ ਵਿੱਚ ਤਿੰਨ ਸ਼ੱਕੀ ਵਿਅਕਤੀਆਂ ਦੀ ਖਬਰ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਡਰੋਨਾਂ ਦੇ ਰਾਹੀਂ ਇਲਾਕੇ ਨੂੰ ਛਾਣਿਆ ਜਾ ਰਿਹਾ। ਹਾਲਾਂਕਿ ਪੁਲਿਸ ਤੱਕ ਜਿਹੜੀ ਇਹ ਚਰਚਾ, ਜਿਹੜੀ ਇਹ ਗੱਲ ਹੈ, ਉਦੋਂ ਪਹੁੰਚਦੀ ਹੈ ਜਦੋਂ ਇੱਕ ਮਹਿਲਾ ਦਾ ਘਰ ਖੜਕਾਇਆ ਜਾਂਦਾ ਹੈ ਤੇ ਅੰਦਰੋਂ ਮਹਿਲਾ ਵੱਲੋਂ ਵੇਖਿਆ ਜਾਂਦਾ ਹੈ ਕਿ ਉਸ ਦਾ ਘਰ ਖੜਕਾ ਕੌਣ ਰਿਹਾ, ਤਾਂ ਤਿੰਨ ਸ਼ੱਕੀ ਵਿਅਕਤੀ ਹੁੰਦੇ ਨੇ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਪਣੇ ਆਂਢ ਗੁਆਂਢ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ। ਉਸ ਤੋਂ ਬਾਅਦ ਪ੍ਰਸ਼ਾਸਨ ਤੱਕ ਲੋਕਾਂ ਦੇ ਵੱਲੋਂ ਰਾਬਤਾ ਕਾਇਮ ਕੀਤਾ ਜਾਂਦਾ ਹੈ, ਜਾਂ ਇਹ ਕਹਿ ਲਈਏ ਕਿ ਪੁਲਿਸ ਤੰਤਰ ਤੱਕ ਤਾਰਾਂ ਖੜਕਾ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤੇ ਐਕਸ਼ਨ ਦੇ ਵਿੱਚ ਆਉਣ ਤੋਂ ਬਾਅਦ ਡਰੋਨਾਂ ਦੇ ਰਾਹੀਂ ਪੂਰੇ ਇਲਾਕੇ ਨੂੰ ਛਾਨਿਆ ਜਾ ਰਿਹਾ, ਵੇਖਿਆ ਜਾ ਰਿਹਾ ਕਿ ਆਖਰ ਉਹ ਲੋਕ ਕੌਣ ਸੀ ਜਿਹੜੇ ਆਲੇ ਦੁਆਲੇ ਕਿਤੇ ਸੀਸੀਟੀਵੀ ਵੀ ਲੱਗੇ ਹੋਏ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਤਾਂ ਕਿ ਜਿਹੜੇ ਇਹ ਸ਼ੱਕੀ ਵਿਅਕਤੀ ਹੈ ਇਹਨਾਂ ਦੀ ਪਛਾਣ ਹੋ ਸਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪਠਾਨਕੋਟ ਦੇ ਵਿੱਚ ਤਿੰਨ ਸ਼ੱਕੀ ਵਿਅਕਤੀ ਵੇਖੇ ਗਏ ਸਨ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ। ਪੁਲਿਸ ਦੇ ਵੱਲੋਂ ਇਲਾਕੇ ਨੂੰ ਸੀਲ ਤੱਕ ਕਰ ਦਿੱਤਾ ਗਿਆ ਸੀ, ਆਪਰੇਸ਼ਨ ਚਲਾਇਆ ਗਿਆ ਸੀ ਤੇ ਅੱਜ ਵੀ ਪੁਲਿਸ ਦੇ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਦਾ ਅਜੇ ਸ਼ੱਕ ਦੇ ਤੌਰ ਤੇ ਪਿੱਛਾ ਕੀਤਾ ਜਾ ਰਿਹਾ, ਪਰ ਖੁਲਾਸਾ ਜਲਦੀ ਕਰ ਦਿੱਤਾ ਜਾਵੇਗਾ ਕਿ ਆਖਰ ਉਹ ਵਿਅਕਤੀ ਕੌਣ ਸਨ, ਕਿਸ ਮਨਸ਼ਾ ਦੇ ਨਾਲ ਉਹ ਇਸ ਇਲਾਕੇ ਦੇ ਵਿੱਚ ਆਏ ਨੇ, ਜਾਂ ਜਿਸ ਤਰ੍ਹਾਂ ਪਹਿਲਾਂ ਵੀ ਤਿੰਨ ਸ਼ੱਕੀ ਵਿਅਕਤੀਆਂ ਨੂੰ ਵੇਖਿਆ ਗਿਆ ਸੀ ਕਿ ਉਹ ਉਹੀ ਲੋਕ ਨੇ, ਕਿਉਂਕਿ ਜਿਹੜਾ ਪਠਾਨਕੋਟ ਦਾ ਇਹ ਪਿੰਡ ਹੈ ਇਸ ਦੇ ਨਾਲ ਇੱਕ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਲੱਗਦੀ ਹੈ ਤੇ ਦੂਜੇ ਪਾਸੇ pakistan ਦੀ ਸਰਹੱਦ ਵੀ ਨਾਲ ਹੀ ਹੈ, ਜਿਸ ਤੋਂ ਬਾਅਦ ਪੂਰਾ ਇਲਾਕਾ ਹੁਣ ਵੀ ਇੱਕ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਸੀਲ ਹੀ ਕੀਤਾ ਗਿਆ। ਆਉਣ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਹੜੇ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਤਾਲਮੇਲ ਕੀਤਾ ਜਾ ਰਿਹਾ ਤਾਂ ਕਿ ਅਜਿਹੇ ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖੀ ਜਾਵੇ ਤੇ ਜੇਕਰ ਅਜਿਹੇ ਵਿਅਕਤੀ ਨਜ਼ਰ ਵੀ ਆਉਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਤੰਤਰ ਤੱਕ ਜਿਹੜੀ ਸੂਚਨਾ ਹੈ ਪਹੁੰਚਾਈ ਜਾਵੇ। ਹਾਲਾਂਕਿ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋਈ ਕਿ ਉਸ ਔਰਤ ਦੇ ਕਹਿਣ ਦੇ ਮੁਤਾਬਕ ਪੁਲਿਸ ਦੇ ਵੱਲੋਂ ਅਜੇ ਸਕੈਚ ਤਿਆਰ ਕੀਤੇ ਜਾ ਰਹੇ ਨੇ ਜਾਂ ਨਹੀਂ। ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਪਿੰਡ ਦੇ ਸਰਪੰਚ ਦੇ ਵੱਲੋਂ ਕੀ ਕੁਝ ਬਿਆਨ ਕੀਤਾ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮਹਾਰਾਜ ਸਰਪੰਚ ਹਾਂ ਮੈਂ ਇਸ ਪਿੰਡ ਦਾ।
ਹਾਂਜੀ, ਕੀ ਘਟਨਾ ਹੋਈ ਜੀ ਇਸ ਵੇਲੇ?
ਇੱਥੇ ਜੀ ਸਾਹਮਣੇ ਘਰ ਕੁੜੀ ਇੱਥੇ ਸਾਡੇ ਆਪਣੀ ਹੈਗੀ ਆ ਅਨੁਰਾਧਾ, ਤੇ ਉਹ ਘਰ ਇਕੱਲੀ ਸੀ। ਉਹਨਾਂ ਨੇ ਬਾਹਰੋਂ ਕੋਈ ਤਿੰਨ ਬੰਦੇ ਆਏ ਆ, ਇੱਕ ਨਾ ਦੋਵਾਂ ਨੇ ਆਰਮੀ ਯੂਨੀਫਾਰਮ ਪਾਈ ਹੋਈ, ਮੂੰਹ ਬੰਦ ਸੀ, ਕਾਲੇ ਕੱਪੜੇ ਨਾਲ ਢੱਕੇ ਹੋਏ, ਤੇ ਇੱਕ ਨੇ ਸੈਂਡੋ ਬਨੈਣ ਤੇ ਨਿੱਕਰ ਪਾਈ ਆ। ਉਹਨਾਂ ਆ ਕੇ ਪੈਸੇ ਮੰਗੇ ਆ ਕਿ ਪੈਸੇ ਦਿਓ। ਇੱਕ ਕੁੜੀ ਕਹਿੰਦੀ ਮੇਰੇ ਕੋਲ ਪੈਸੇ ਨਹੀਂ। ਫਿਰ ਉਹਨੇ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਆ, ਮੇਰੀ ਮਦਦ ਕਰੋ। ਜਦੋਂ ਉਹ ਕੋਠੇ 'ਤੇ ਜਾ ਕੇ ਦੇਖਣ ਲੱਗੀ ਕਿ ਮੈਂ ਦੇਖਾਂ ਵੀ ਕਿਹੜੇ ਬੰਦੇ ਆ, ਤੇ ਨਾਲ ਹੀ ਇਹ ਜਿਹੜੇ ਕਮਾਦ ਵਿੱਚ ਨੱਠ ਗਏ।
ਤੇ ਕੀ ਪਾਇਆ ਸੀ?
ਤੇ ਇੱਕ ਬੰਦੇ ਕੋਲ ਜਿਹੜਾ ਬੈਗ ਕਾਫੀ ਲੰਬਾ ਪਿੱਠੂ ਜਿਹੜਾ ਉਹਨੇ ਪਿੱਛੇ ਪਾਇਆ, ਬਲੈਕ ਕਲਰ 'ਚ।
ਕੀ ਕੱਪੜੇ ਕਿਹੜੇ ਪਾਏ ਹੋਏ?
ਦੋਨਾਂ ਨੇ ਆਰਮੀ ਯੂਨੀਫਾਰਮ ਤੇ ਇੱਕ ਨੇ ਬਨੈਣ ਤੇ ਟੀ-ਸ਼ਰਟ, ਇੱਕ ਨਾਲ ਨਿੱਕਰ ਪਾਈ ਆ ਤੇ ਉਹਨਾਂ ਦੀ ਹਾਈਟ ਲਗਭਗ 6 ਫੁੱਟ ਤੋਂ ਪਲੱਸ ਹੈ।
ਤੇ ਹੁਲੀਆ ਪਤਾ ਜੀ ਕੋਈ ਦਾੜੀ ਰੱਖੀ?
ਹਾਂ, ਉਹਨਾਂ ਨੇ ਦੱਸਿਆ ਕਿ ਇੱਕ ਦੇ ਦਾੜੀ ਹੈਗੀ ਆ, ਮੁੱਛਾਂ ਕੱਟੀਆਂ ਹੋਈਆਂ ਉਹਨਾਂ ਨੇ ਜਿਹੜਾ। ਹਾਂ।
ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਕਿਹਨੇ ਦਿੱਤੀ ਸੀ?
ਹਾਂ, ਮੈਂ ਦਿੱਤੀ ਸੀਗੀ। ਹਾਂ, ਪਹਿਲਾਂ ਮੈਂ SHO ਸਾਹਿਬ ਨੂੰ ਫੋਨ ਕੀਤਾ, ਫਿਰ ਡਿਪਟੀ ਸਾਹਿਬ ਨਾਲ ਗੱਲ ਹੋਈ ਤੇ ਡਿਪਟੀ ਸਾਹਿਬ ਜਿਹੜੇ ਆ ਕਰੀਬ 20 ਕੁ ਮਿੰਟ ਦੇ 20-25 ਮਿੰਟ ਦੇ ਵਿੱਚ ਵਿੱਚ ਹੀ ਜਿਹੜੇ ਆ ਸਾਡੇ ਕੋਲ ਪਹੁੰਚ ਗਏ ਸੀਗੇ।
ਠੀਕ।
ਸਵੇਰੇ ਅੱਜ 10 ਵਜੇ ਦੇ 11 ਵਜੇ ਦੇ ਕਰੀਬ ਇੱਥੇ ਸੋਹਣੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਝ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ। ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ ਤੁਹਾਨੂੰ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਪਠਾਨਕੋਟ ਦੇ ਪਿੰਡ ਚੋਟੀਆਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਵਾਰ ਮੁੜ ਤੋਂ ਸਨਸਨੀ ਫੈਲ ਗਈ ਹੈ। ਸਨਸਨੀ ਫੈਲਣ ਦਾ ਕਾਰਨ ਤਿੰਨ ਸ਼ੱਕੀ ਵਿਅਕਤੀ ਦੱਸੇ ਜਾ ਰਹੇ ਨੇ ਤੇ ਇਸ ਵਾਰ ਮੁੜ ਤੋਂ ਇਲਾਕੇ ਦੇ ਵਿੱਚ ਤਿੰਨ ਸ਼ੱਕੀ ਵਿਅਕਤੀਆਂ ਦੀ ਖਬਰ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਡਰੋਨਾਂ ਦੇ ਰਾਹੀਂ ਇਲਾਕੇ ਨੂੰ ਛਾਣਿਆ ਜਾ ਰਿਹਾ। ਹਾਲਾਂਕਿ ਪੁਲਿਸ ਤੱਕ ਜਿਹੜੀ ਇਹ ਚਰਚਾ, ਜਿਹੜੀ ਇਹ ਗੱਲ ਹੈ, ਉਦੋਂ ਪਹੁੰਚਦੀ ਹੈ ਜਦੋਂ ਇੱਕ ਮਹਿਲਾ ਦਾ ਘਰ ਖੜਕਾਇਆ ਜਾਂਦਾ ਹੈ ਤੇ ਅੰਦਰੋਂ ਮਹਿਲਾ ਵੱਲੋਂ ਵੇਖਿਆ ਜਾਂਦਾ ਹੈ ਕਿ ਉਸ ਦਾ ਘਰ ਖੜਕਾ ਕੌਣ ਰਿਹਾ, ਤਾਂ ਤਿੰਨ ਸ਼ੱਕੀ ਵਿਅਕਤੀ ਹੁੰਦੇ ਨੇ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਪਣੇ ਆਂਢ ਗੁਆਂਢ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ। ਉਸ ਤੋਂ ਬਾਅਦ ਪ੍ਰਸ਼ਾਸਨ ਤੱਕ ਲੋਕਾਂ ਦੇ ਵੱਲੋਂ ਰਾਬਤਾ ਕਾਇਮ ਕੀਤਾ ਜਾਂਦਾ ਹੈ ਜਾਂ ਇਹ ਕਹਿ ਲਈਏ ਕਿ ਪੁਲਿਸ ਤੰਤਰ ਤੱਕ ਤਾਰਾਂ ਖੜਕਾ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤੇ ਐਕਸ਼ਨ ਦੇ ਵਿੱਚ ਆਉਣ ਤੋਂ ਬਾਅਦ ਡਰੋਨਾਂ ਦੇ ਰਾਹੀਂ ਪੂਰੇ ਇਲਾਕੇ ਨੂੰ ਛਾਨਿਆ ਜਾ ਰਿਹਾ, ਵੇਖਿਆ ਜਾ ਰਿਹਾ ਕਿ ਆਖਰ ਉਹ ਲੋਕ ਕੌਣ ਸੀ ਜਿਹੜੇ ਆਲੇ ਦੁਆਲੇ ਕਿਤੇ CCTV ਵੀ ਲੱਗੇ ਹੋਏ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਤਾਂ ਕਿ ਜਿਹੜੇ ਇਹ ਸ਼ੱਕੀ ਵਿਅਕਤੀ ਹੈ ਇਹਨਾਂ ਦੀ ਪਛਾਣ ਹੋ ਸਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪਠਾਨਕੋਟ ਦੇ ਵਿੱਚ ਤਿੰਨ ਸ਼ੱਕੀ ਵਿਅਕਤੀ ਵੇਖੇ ਗਏ ਸਨ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ। ਪੁਲਿਸ ਦੇ ਵੱਲੋਂ ਇਲਾਕੇ ਨੂੰ ਸੀਲ ਤੱਕ ਕਰ ਦਿੱਤਾ ਗਿਆ ਸੀ, ਆਪਰੇਸ਼ਨ ਚਲਾਇਆ ਗਿਆ ਸੀ ਤੇ ਅੱਜ ਵੀ ਪੁਲਿਸ ਦੇ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਦਾ ਅਜੇ ਸ਼ੱਕ ਦੇ ਤੌਰ ਤੇ ਪਿੱਛਾ ਕੀਤਾ ਜਾ ਰਿਹਾ, ਪਰ ਖੁਲਾਸਾ ਜਲਦੀ ਕਰ ਦਿੱਤਾ ਜਾਵੇਗਾ ਕਿ ਆਖਰ ਉਹ ਵਿਅਕਤੀ ਕੌਣ ਸਨ, ਕਿਸ ਮਨਸ਼ਾ ਦੇ ਨਾਲ ਉਹ ਇਸ ਇਲਾਕੇ ਦੇ ਵਿੱਚ ਆਏ ਨੇ ਜਾਂ ਜਿਸ ਤਰ੍ਹਾਂ ਪਹਿਲਾਂ ਵੀ ਤਿੰਨ ਸ਼ੱਕੀ ਵਿਅਕਤੀਆਂ ਨੂੰ ਵੇਖਿਆ ਗਿਆ ਸੀ ਕਿ ਉਹ ਉਹੀ ਲੋਕ ਨੇ, ਕਿਉਂਕਿ ਜਿਹੜਾ ਪਠਾਨਕੋਟ ਦਾ ਇਹ ਪਿੰਡ ਹੈ, ਇਸ ਦੇ ਨਾਲ ਹੀ ਇੱਕ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਲੱਗਦੀ ਹੈ ਤੇ ਦੂਜੇ ਪਾਸੇ pakistan ਦੀ ਸਰਹੱਦ ਵੀ ਨਾਲ ਹੀ ਹੈ, ਜਿਸ ਤੋਂ ਬਾਅਦ ਪੂਰਾ ਇਲਾਕਾ ਹੁਣ ਵੀ ਇੱਕ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਸੀਲ ਹੀ ਕੀਤਾ ਗਿਆ। ਆਉਣ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਹੜੇ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਤਾਲਮੇਲ ਕੀਤਾ ਜਾ ਰਿਹਾ ਤਾਂ ਕਿ ਅਜਿਹੇ ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖੀ ਜਾਵੇ ਤੇ ਜੇਕਰ ਅਜਿਹੇ ਵਿਅਕਤੀ ਨਜ਼ਰ ਵੀ ਆਉਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਤੰਤਰ ਤੱਕ ਜਿਹੜੀ ਸੂਚਨਾ ਹੈ ਪਹੁੰਚਾਈ ਜਾਵੇ। ਹਾਲਾਂਕਿ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋਈ ਕਿ ਉਸ ਔਰਤ ਦੇ ਕਹਿਣ ਦੇ ਮੁਤਾਬਕ ਪੁਲਿਸ ਦੇ ਵੱਲੋਂ ਅਜੇ ਸਕੈਚ ਤਿਆਰ ਕੀਤੇ ਜਾ ਰਹੇ ਨੇ ਜਾਂ ਨਹੀਂ। ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਪਿੰਡ ਦੇ ਸਰਪੰਚ ਦੇ ਵੱਲੋਂ ਕੀ ਕੁਝ ਬਿਆਨ ਕੀਤਾ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮਹਾਰਾਜ ਸਰਪੰਚ ਆ ਮੈਂ ਇਸ ਪਿੰਡ ਦਾ।
ਹਾਂਜੀ, ਕੀ ਘਟਨਾ ਹੋਈ ਜੀ ਇਸ ਵੇਲੇ ਇੱਥੇ?
ਇੱਥੇ ਜੀ ਸਾਹਮਣੇ ਘਰ ਕੁੜੀ ਇੱਥੇ ਸਾਡੇ ਆਪਣੀ ਹੈਗੀ ਆ ਅਨੁਰਾਧਾ, ਤੇ ਉਹ ਘਰ ਇਕੱਲੀ ਸੀ। ਉਹਨਾਂ ਨੇ ਬਾਹਰੋਂ ਕੋਈ ਤਿੰਨ ਬੰਦੇ ਆਏ ਆ, ਇੱਕ ਨਾ ਦੋਵਾਂ ਨੇ ਆਰਮੀ ਯੂਨੀਫਾਰਮ ਪਾਈ ਹੋਈ, ਮੂੰਹ ਬੰਦ ਸੀ, ਕਾਲੇ ਕੱਪੜੇ ਨਾਲ ਢੱਕੇ ਹੋਏ, ਤੇ ਇੱਕ ਨੇ ਸੈਂਡੋ ਬਨੈਣ ਤੇ ਨਿੱਕਰ ਪਾਈ ਆ। ਉਹਨਾਂ ਆ ਕੇ ਪੈਸੇ ਮੰਗੇ ਆ ਕਿ ਪੈਸੇ ਦਿਓ। ਇੱਕ ਕੁੜੀ ਕਹਿੰਦੀ ਮੇਰੇ ਕੋਲ ਪੈਸੇ ਨਹੀਂ। ਫਿਰ ਉਹਨੇ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਆ, ਮੇਰੀ ਮਦਦ ਕਰੋ। ਜਦੋਂ ਉਹ ਕੋਠੇ 'ਤੇ ਜਾ ਕੇ ਦੇਖਣ ਲੱਗੀ ਕਿ ਮੈਂ ਦੇਖਾਂ ਵੀ ਕਿਹੜੇ ਬੰਦੇ ਆ, ਤੇ ਨਾਲ ਹੀ ਇਹ ਜਿਹੜੇ ਕਮਾਦ ਵਿੱਚ ਨੱਠ ਗਏ।
ਤੇ ਕੀ ਪਾਇਆ ਸੀ ਉਹਨਾਂ ਨੇ?
ਤੇ ਇੱਕ ਬੰਦੇ ਕੋਲ ਜਿਹੜਾ ਬੈਗ ਕਾਫੀ ਲੰਬਾ ਪਿੱਠੂ ਜਿਹੜਾ ਉਹਨੇ ਪਿੱਛੇ ਪਾਇਆ, ਬਲੈਕ ਕਲਰ 'ਚ।
ਕੀ ਕੱਪੜੇ ਕਿਹੜੇ ਪਾਏ ਹੋਏ?
ਦੋਨਾਂ ਨੇ ਆਰਮੀ ਯੂਨੀਫਾਰਮ ਤੇ ਇੱਕ ਨੇ ਬਨੈਣ ਤੇ ਟੀ-ਸ਼ਰਟ, ਇੱਕ ਨਾਲ ਨਿੱਕਰ ਪਾਈ ਆ, ਤੇ ਉਹਨਾਂ ਦੀ ਹਾਈਟ ਲਗਭਗ 6 ਫੁੱਟ ਤੋਂ ਪਲੱਸ ਹੈ।
ਠੀਕ ਹੈ। ਇਹ ਹੁਲੀਆ ਪਤਾ ਜੀ ਕੋਈ ਦਾੜੀ ਰੱਖੀ ਹੈ?
ਹਾਂ, ਉਹਨਾਂ ਨੇ ਦੱਸਿਆ ਕਿ ਇੱਕ ਦੇ ਦਾੜੀ ਹੈਗੀ ਆ, ਮੁੱਛਾਂ ਕੱਟੀਆਂ ਹੋਈਆਂ ਉਹਨਾਂ ਨੇ ਜਿਹੜਾ। ਹਾਂ।
ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਕਿ ਨਹੀਂ ਦਿੱਤੀ ਸੀ?
ਹਾਂ, ਮੈਂ ਦਿੱਤੀ ਸੀਗੀ। ਹਾਂ, ਪਹਿਲਾਂ ਮੈਂ SHO ਸਾਹਿਬ ਨੂੰ ਫੋਨ ਕੀਤਾ, ਫਿਰ ਡਿਪਟੀ ਸਾਹਿਬ ਨਾਲ ਗੱਲ ਹੋਈ ਤੇ ਡਿਪਟੀ ਸਾਹਿਬ ਜਿਹੜੇ ਆ ਕਰੀਬ 20 ਕੁ ਮਿੰਟ ਦੇ 20-25 ਮਿੰਟ ਦੇ ਵਿੱਚ ਵਿੱਚ ਹੀ ਜਿਹੜੇ ਆ ਸਾਡੇ ਕੋਲ ਪਹੁੰਚ ਗਏ ਸੀਗੇ।
ਠੀਕ।
ਜੀ, ਸਵੇਰੇ ਅੱਜ 10 ਵਜੇ ਦੇ 11 ਵਜੇ ਦੇ ਕਰੀਬ ਇੱਥੇ ਸੋੜੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੜਕਾਉਣ 'ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਾਡੇ 'ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ।
ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ ਤੁਹਾਨੂੰ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਪਠਾਨਕੋਟ ਦੇ ਪਿੰਡ ਚੋਟੀਆਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਵਾਰ ਮੁੜ ਤੋਂ ਸਨਸਨੀ ਫੈਲ ਗਈ ਹੈ। ਸਨਸਨੀ ਫੈਲਣ ਦਾ ਕਾਰਨ ਤਿੰਨ ਸ਼ੱਕੀ ਵਿਅਕਤੀ ਦੱਸੇ ਜਾ ਰਹੇ ਨੇ ਤੇ ਇਸ ਵਾਰ ਮੁੜ ਤੋਂ ਇਲਾਕੇ ਦੇ ਵਿੱਚ ਤਿੰਨ ਸ਼ੱਕੀ ਵਿਅਕਤੀਆਂ ਦੀ ਖਬਰ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਡਰੋਨਾਂ ਦੇ ਰਾਹੀਂ ਇਲਾਕੇ ਨੂੰ ਛਾਣਿਆ ਜਾ ਰਿਹਾ। ਹਾਲਾਂਕਿ ਪੁਲਿਸ ਤੱਕ ਜਿਹੜੀ ਇਹ ਚਰਚਾ, ਜਿਹੜੀ ਇਹ ਗੱਲ ਹੈ, ਉਦੋਂ ਪਹੁੰਚਦੀ ਹੈ ਜਦੋਂ ਇੱਕ ਮਹਿਲਾ ਦਾ ਘਰ ਖੜਕਾਇਆ ਜਾਂਦਾ ਹੈ ਤੇ ਅੰਦਰੋਂ ਮਹਿਲਾ ਵੱਲੋਂ ਵੇਖਿਆ ਜਾਂਦਾ ਹੈ ਕਿ ਉਸ ਦਾ ਘਰ ਖੜਕਾ ਕੌਣ ਰਿਹਾ, ਤਾਂ ਤਿੰਨ ਸ਼ੱਕੀ ਵਿਅਕਤੀ ਹੁੰਦੇ ਨੇ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਪਣੇ ਆਂਢ ਗੁਆਂਢ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ। ਉਸ ਤੋਂ ਬਾਅਦ ਪ੍ਰਸ਼ਾਸਨ ਤੱਕ ਲੋਕਾਂ ਦੇ ਵੱਲੋਂ ਰਾਬਤਾ ਕਾਇਮ ਕੀਤਾ ਜਾਂਦਾ ਹੈ, ਜਾਂ ਇਹ ਕਹਿ ਲਈਏ ਕਿ ਪੁਲਿਸ ਤੰਤਰ ਤੱਕ ਤਾਰਾਂ ਖੜਕਾ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤੇ ਐਕਸ਼ਨ ਦੇ ਵਿੱਚ ਆਉਣ ਤੋਂ ਬਾਅਦ ਡਰੋਨਾਂ ਦੇ ਰਾਹੀਂ ਪੂਰੇ ਇਲਾਕੇ ਨੂੰ ਛਾਨਿਆ ਜਾ ਰਿਹਾ, ਵੇਖਿਆ ਜਾ ਰਿਹਾ ਕਿ ਆਖਰ ਉਹ ਲੋਕ ਕੌਣ ਸੀ ਜਿਹੜੇ ਆਲੇ ਦੁਆਲੇ ਕਿਤੇ ਸੀਸੀਟੀਵੀ ਵੀ ਲੱਗੇ ਹੋਏ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਤਾਂ ਕਿ ਜਿਹੜੇ ਇਹ ਸ਼ੱਕੀ ਵਿਅਕਤੀ ਹੈ ਇਹਨਾਂ ਦੀ ਪਛਾਣ ਹੋ ਸਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪਠਾਨਕੋਟ ਦੇ ਵਿੱਚ ਤਿੰਨ ਸ਼ੱਕੀ ਵਿਅਕਤੀ ਵੇਖੇ ਗਏ ਸਨ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ। ਪੁਲਿਸ ਦੇ ਵੱਲੋਂ ਇਲਾਕੇ ਨੂੰ ਸੀਲ ਤੱਕ ਕਰ ਦਿੱਤਾ ਗਿਆ ਸੀ, ਆਪਰੇਸ਼ਨ ਚਲਾਇਆ ਗਿਆ ਸੀ ਤੇ ਅੱਜ ਵੀ ਪੁਲਿਸ ਦੇ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਦਾ ਅਜੇ ਸ਼ੱਕ ਦੇ ਤੌਰ ਤੇ ਪਿੱਛਾ ਕੀਤਾ ਜਾ ਰਿਹਾ, ਪਰ ਖੁਲਾਸਾ ਜਲਦੀ ਕਰ ਦਿੱਤਾ ਜਾਵੇਗਾ ਕਿ ਆਖਰ ਉਹ ਵਿਅਕਤੀ ਕੌਣ ਸਨ, ਕਿਸ ਮਨਸ਼ਾ ਦੇ ਨਾਲ ਉਹ ਇਸ ਇਲਾਕੇ ਦੇ ਵਿੱਚ ਆਏ ਨੇ, ਜਾਂ ਜਿਸ ਤਰ੍ਹਾਂ ਪਹਿਲਾਂ ਵੀ ਤਿੰਨ ਸ਼ੱਕੀ ਵਿਅਕਤੀਆਂ ਨੂੰ ਵੇਖਿਆ ਗਿਆ ਸੀ ਕਿ ਉਹ ਉਹੀ ਲੋਕ ਨੇ, ਕਿਉਂਕਿ ਜਿਹੜਾ ਪਠਾਨਕੋਟ ਦਾ ਇਹ ਪਿੰਡ ਹੈ ਇਸ ਦੇ ਨਾਲ ਇੱਕ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਲੱਗਦੀ ਹੈ ਤੇ ਦੂਜੇ ਪਾਸੇ pakistan ਦੀ ਸਰਹੱਦ ਵੀ ਨਾਲ ਹੀ ਹੈ, ਜਿਸ ਤੋਂ ਬਾਅਦ ਪੂਰਾ ਇਲਾਕਾ ਹੁਣ ਵੀ ਇੱਕ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਸੀਲ ਹੀ ਕੀਤਾ ਗਿਆ। ਆਉਣ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਹੜੇ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਤਾਲਮੇਲ ਕੀਤਾ ਜਾ ਰਿਹਾ ਤਾਂ ਕਿ ਅਜਿਹੇ ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖੀ ਜਾਵੇ ਤੇ ਜੇਕਰ ਅਜਿਹੇ ਵਿਅਕਤੀ ਨਜ਼ਰ ਵੀ ਆਉਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਤੰਤਰ ਤੱਕ ਜਿਹੜੀ ਸੂਚਨਾ ਹੈ ਪਹੁੰਚਾਈ ਜਾਵੇ। ਹਾਲਾਂਕਿ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋਈ ਕਿ ਉਸ ਔਰਤ ਦੇ ਕਹਿਣ ਦੇ ਮੁਤਾਬਕ ਪੁਲਿਸ ਦੇ ਵੱਲੋਂ ਅਜੇ ਸਕੈਚ ਤਿਆਰ ਕੀਤੇ ਜਾ ਰਹੇ ਨੇ ਜਾਂ ਨਹੀਂ। ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਪਿੰਡ ਦੇ ਸਰਪੰਚ ਦੇ ਵੱਲੋਂ ਕੀ ਕੁਝ ਬਿਆਨ ਕੀਤਾ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮਹਾਰਾਜ ਸਰਪੰਚ ਆ ਮੈਂ ਇਸ ਪਿੰਡ ਦਾ।
ਹਾਂਜੀ, ਕੀ ਘਟਨਾ ਹੋਈ ਜੀ ਇਸ ਵੇਲੇ?
ਇੱਥੇ ਜੀ ਸਾਹਮਣੇ ਘਰ ਕੁੜੀ ਇੱਥੇ ਸਾਡੇ ਆਪਣੀ ਹੈਗੀ ਆ ਅਨੁਰਾਧਾ, ਤੇ ਉਹ ਘਰ ਇਕੱਲੀ ਸੀ। ਉਹਨਾਂ ਨੇ ਬਾਹਰੋਂ ਕੋਈ ਤਿੰਨ ਬੰਦੇ ਆਏ ਆ, ਇੱਕ ਨਾ ਦੋਵਾਂ ਨੇ ਆਰਮੀ ਯੂਨੀਫਾਰਮ ਪਾਈ ਹੋਈ, ਮੂੰਹ ਬੰਦ ਸੀ, ਕਾਲੇ ਕੱਪੜੇ ਨਾਲ ਢੱਕੇ ਹੋਏ, ਤੇ ਇੱਕ ਨੇ ਸੈਂਡੋ ਬਨੈਣ ਤੇ ਨਿੱਕਰ ਪਾਈ ਆ। ਉਹਨਾਂ ਆ ਕੇ ਪੈਸੇ ਮੰਗੇ ਆ ਕਿ ਪੈਸੇ ਦਿਓ। ਇੱਕ ਕੁੜੀ ਕਹਿੰਦੀ ਮੇਰੇ ਕੋਲ ਪੈਸੇ ਨਹੀਂ। ਫਿਰ ਉਹਨੇ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਆ, ਮੇਰੀ ਮਦਦ ਕਰੋ। ਜਦੋਂ ਉਹ ਕੋਠੇ 'ਤੇ ਜਾ ਕੇ ਦੇਖਣ ਲੱਗੀ ਕਿ ਮੈਂ ਦੇਖਾਂ ਵੀ ਕਿਹੜੇ ਬੰਦੇ ਆ, ਤੇ ਨਾਲ ਹੀ ਇਹ ਜਿਹੜੇ ਕਮਾਦ ਵਿੱਚ ਨੱਠ ਗਏ।
ਤੇ ਕੀ ਪਾਇਆ ਸੀ ਉਹਨਾਂ ਨੇ?
ਤੇ ਇੱਕ ਇੱਕ ਬੰਦੇ ਕੋਲ ਜਿਹੜਾ ਬੈਗ ਕਾਫੀ ਲੰਬਾ ਪਿੱਠੂ ਜਿਹੜਾ ਉਹਨੇ ਪਿੱਛੇ ਪਾਇਆ, ਬਲੈਕ ਕਲਰ 'ਚ।
ਕੀ ਕੱਪੜੇ ਕਿਹੜੇ ਪਾਏ ਹੋਏ?
ਦੋਨਾਂ ਨੇ ਆਰਮੀ ਯੂਨੀਫਾਰਮ ਤੇ ਇੱਕ ਨੇ ਬਨੈਣ ਤੇ ਟੀ-ਸ਼ਰਟ, ਇੱਕ ਨਾਲ ਨਿੱਕਰ ਪਾਈ ਆ ਤੇ ਉਹਨਾਂ ਦੀ ਹਾਈਟ ਲਗਭਗ 6 ਫੁੱਟ ਤੋਂ ਪਲੱਸ ਹੈ।
ਠੀਕ ਹੈ। ਤੇ ਹੁਲੀਆ ਪਤਾ ਜੀ ਕੋਈ ਦਾੜੀ ਰੱਖੀ ਦੀ ਹੈ?
ਹਾਂ, ਉਹਨਾਂ ਨੇ ਦੱਸਿਆ ਕਿ ਇੱਕ ਦੇ ਦਾੜੀ ਹੈਗੀ ਆ, ਮੁੱਛਾਂ ਕੱਟੀਆਂ ਹੋਈਆਂ ਉਹਨਾਂ ਨੇ ਜਿਹੜਾ। ਹਾਂ।
ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਕਿਹਨੇ ਦਿੱਤੀ ਸੀ?
ਹਾਂ, ਮੈਂ ਦਿੱਤੀ ਸੀਗੀ। ਹਾਂ, ਪਹਿਲਾਂ ਮੈਂ SHO ਸਾਹਿਬ ਨੂੰ ਫੋਨ ਕੀਤਾ, ਫਿਰ ਡਿਪਟੀ ਸਾਹਿਬ ਨਾਲ ਗੱਲ ਹੋਈ ਤੇ ਡਿਪਟੀ ਸਾਹਿਬ ਜਿਹੜੇ ਆ ਕਰੀਬ 20 ਕੁ ਮਿੰਟ ਦੇ 20-25 ਮਿੰਟ ਦੇ ਵਿੱਚ ਵਿੱਚ ਹੀ ਜਿਹੜੇ ਆ ਸਾਡੇ ਕੋਲ ਪਹੁੰਚ ਗਏ ਸੀਗੇ।
ਠੀਕ।
ਜੀ, ਸਵੇਰੇ ਅੱਜ 10 ਵਜੇ ਦੇ 11 ਵਜੇ ਦੇ ਕਰੀਬ ਇੱਥੇ ਸੋੜੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਾਡੇ 'ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ। ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ ਤੁਹਾਨੂੰ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਪਠਾਨਕੋਟ ਦੇ ਪਿੰਡ ਚੋਟੀਆਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਵਾਰ ਮੁੜ ਤੋਂ ਸਨਸਨੀ ਫੈਲ ਗਈ ਹੈ। ਸਨਸਨੀ ਫੈਲਣ ਦਾ ਕਾਰਨ ਤਿੰਨ ਸ਼ੱਕੀ ਵਿਅਕਤੀ ਦੱਸੇ ਜਾ ਰਹੇ ਨੇ ਤੇ ਇਸ ਵਾਰ ਮੁੜ ਤੋਂ ਇਲਾਕੇ ਦੇ ਵਿੱਚ ਤਿੰਨ ਸ਼ੱਕੀ ਵਿਅਕਤੀਆਂ ਦੀ ਖਬਰ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਡਰੋਨਾਂ ਦੇ ਰਾਹੀਂ ਇਲਾਕੇ ਨੂੰ ਛਾਣਿਆ ਜਾ ਰਿਹਾ। ਹਾਲਾਂਕਿ ਪੁਲਿਸ ਤੱਕ ਜਿਹੜੀ ਇਹ ਚਰਚਾ, ਜਿਹੜੀ ਇਹ ਗੱਲ ਹੈ, ਉਦੋਂ ਪਹੁੰਚਦੀ ਹੈ ਜਦੋਂ ਇੱਕ ਮਹਿਲਾ ਦਾ ਘਰ ਖੜਕਾਇਆ ਜਾਂਦਾ ਹੈ ਤੇ ਅੰਦਰੋਂ ਮਹਿਲਾ ਵੱਲੋਂ ਵੇਖਿਆ ਜਾਂਦਾ ਹੈ ਕਿ ਉਸ ਦਾ ਘਰ ਖੜਕਾ ਕੌਣ ਰਿਹਾ, ਤਾਂ ਤਿੰਨ ਸ਼ੱਕੀ ਵਿਅਕਤੀ ਹੁੰਦੇ ਨੇ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਪਣੇ ਆਂਢ ਗੁਆਂਢ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ। ਉਸ ਤੋਂ ਬਾਅਦ ਪ੍ਰਸ਼ਾਸਨ ਤੱਕ ਲੋਕਾਂ ਦੇ ਵੱਲੋਂ ਰਾਬਤਾ ਕਾਇਮ ਕੀਤਾ ਜਾਂਦਾ ਹੈ, ਜਾਂ ਇਹ ਕਹਿ ਲਈਏ ਕਿ ਪੁਲਿਸ ਤੰਤਰ ਤੱਕ ਤਾਰਾਂ ਖੜਕਾ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤੇ ਐਕਸ਼ਨ ਦੇ ਵਿੱਚ ਆਉਣ ਤੋਂ ਬਾਅਦ ਡਰੋਨਾਂ ਦੇ ਰਾਹੀਂ ਪੂਰੇ ਇਲਾਕੇ ਨੂੰ ਛਾਨਿਆ ਜਾ ਰਿਹਾ, ਵੇਖਿਆ ਜਾ ਰਿਹਾ ਕਿ ਆਖਰ ਉਹ ਲੋਕ ਕੌਣ ਸੀ। ਜਿਹੜੇ ਆਲੇ ਦੁਆਲੇ ਕਿਤੇ CCTV ਵੀ ਲੱਗੇ ਹੋਏ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਤਾਂ ਕਿ ਜਿਹੜੇ ਇਹ ਸ਼ੱਕੀ ਵਿਅਕਤੀ ਹੈ ਇਹਨਾਂ ਦੀ ਪਛਾਣ ਹੋ ਸਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪਠਾਨਕੋਟ ਦੇ ਵਿੱਚ ਤਿੰਨ ਸ਼ੱਕੀ ਵਿਅਕਤੀ ਵੇਖੇ ਗਏ ਸਨ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ। ਪੁਲਿਸ ਦੇ ਵੱਲੋਂ ਇਲਾਕੇ ਨੂੰ ਸੀਲ ਤੱਕ ਕਰ ਦਿੱਤਾ ਗਿਆ ਸੀ, ਆਪਰੇਸ਼ਨ ਚਲਾਇਆ ਗਿਆ ਸੀ ਤੇ ਅੱਜ ਵੀ ਪੁਲਿਸ ਦੇ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਦਾ ਅਜੇ ਸ਼ੱਕ ਦੇ ਤੌਰ ਤੇ ਪਿੱਛਾ ਕੀਤਾ ਜਾ ਰਿਹਾ, ਪਰ ਖੁਲਾਸਾ ਜਲਦੀ ਕਰ ਦਿੱਤਾ ਜਾਵੇਗਾ ਕਿ ਆਖਰ ਉਹ ਵਿਅਕਤੀ ਕੌਣ ਸਨ, ਕਿਸ ਮਨਸ਼ਾ ਦੇ ਨਾਲ ਉਹ ਇਸ ਇਲਾਕੇ ਦੇ ਵਿੱਚ ਆਏ ਨੇ ਜਾਂ ਜਿਸ ਤਰ੍ਹਾਂ ਪਹਿਲਾਂ ਵੀ ਤਿੰਨ ਸ਼ੱਕੀ ਵਿਅਕਤੀਆਂ ਨੂੰ ਵੇਖਿਆ ਗਿਆ ਸੀ ਕਿ ਉਹ ਉਹੀ ਲੋਕ ਨੇ, ਕਿਉਂਕਿ ਜਿਹੜਾ ਪਠਾਨਕੋਟ ਦਾ ਇਹ ਪਿੰਡ ਹੈ, ਇਸ ਦੇ ਨਾਲ ਇੱਕ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਲੱਗਦੀ ਹੈ ਤੇ ਦੂਜੇ ਪਾਸੇ pakistan ਦੀ ਸਰਹੱਦ ਵੀ ਨਾਲ ਹੀ ਹੈ, ਜਿਸ ਤੋਂ ਬਾਅਦ ਪੂਰਾ ਇਲਾਕਾ ਹੁਣ ਵੀ ਇੱਕ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਸੀਲ ਹੀ ਕੀਤਾ ਗਿਆ। ਆਉਣ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਹੜੇ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਤਾਲਮੇਲ ਕੀਤਾ ਜਾ ਰਿਹਾ ਤਾਂ ਕਿ ਅਜਿਹੇ ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖੀ ਜਾਵੇ ਤੇ ਜੇਕਰ ਅਜਿਹੇ ਵਿਅਕਤੀ ਨਜ਼ਰ ਵੀ ਆਉਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਤੰਤਰ ਤੱਕ ਜਿਹੜੀ ਸੂਚਨਾ ਹੈ ਪਹੁੰਚਾਈ ਜਾਵੇ। ਹਾਲਾਂਕਿ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋਈ ਕਿ ਉਸ ਔਰਤ ਦੇ ਕਹਿਣ ਦੇ ਮੁਤਾਬਕ ਪੁਲਿਸ ਦੇ ਵੱਲੋਂ ਅਜੇ ਸਕੈਚ ਤਿਆਰ ਕੀਤੇ ਜਾ ਰਹੇ ਨੇ ਜਾਂ ਨਹੀਂ। ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਪਿੰਡ ਦੇ ਸਰਪੰਚ ਦੇ ਵੱਲੋਂ ਕੀ ਕੁਝ ਬਿਆਨ ਕੀਤਾ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਕੁਮਾਰ ਸਰਪੰਚ ਆ ਮੈਂ ਇਸ ਪਿੰਡ ਦਾ।
ਹਾਂਜੀ, ਕੀ ਘਟਨਾ ਹੋਈ ਜੀ ਇਸ ਵੇਲੇ?
ਇੱਥੇ ਜੀ ਸਾਹਮਣੇ ਘਰ ਕੁੜੀ ਇੱਥੇ ਸਾਡੇ ਆਪਣੀ ਹੈਗੀ ਆ ਅਨੁਰਾਧਾ, ਤੇ ਉਹ ਘਰ ਇਕੱਲੀ ਸੀ। ਉਹਨਾਂ ਨੇ ਬਾਹਰੋਂ ਕੋਈ ਤਿੰਨ ਬੰਦੇ ਆਏ ਆ, ਇੱਕ ਨਾ ਦੋਵਾਂ ਨੇ ਆਰਮੀ ਯੂਨੀਫਾਰਮ ਪਾਈ ਹੋਈ, ਮੂੰਹ ਬੰਦ ਸੀ, ਕਾਲੇ ਕੱਪੜੇ ਨਾਲ ਢੱਕੇ ਹੋਏ, ਤੇ ਇੱਕ ਨੇ ਸੈਂਡੋ ਬਨੈਣ ਤੇ ਨਿੱਕਰ ਪਾਈ ਆ। ਉਹਨਾਂ ਆ ਕੇ ਪੈਸੇ ਮੰਗੇ ਆ ਕਿ ਪੈਸੇ ਦਿਓ। ਇੱਕ ਕੁੜੀ ਕਹਿੰਦੀ ਮੇਰੇ ਕੋਲ ਪੈਸੇ ਨਹੀਂ। ਫਿਰ ਉਹਨੇ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਆ, ਮੇਰੀ ਮਦਦ ਕਰੋ। ਜਦੋਂ ਉਹ ਕੋਠੇ 'ਤੇ ਜਾ ਕੇ ਦੇਖਣ ਲੱਗੇ ਕਿ ਮੈਂ ਦੇਖਾਂ ਵੀ ਕਿਹੜੇ ਬੰਦੇ ਆ, ਤੇ ਨਾਲ ਹੀ ਇਹ ਜਿਹੜੇ ਕਮਾਦ ਵਿੱਚ ਨੱਠ ਗਏ।
ਤੇ ਕੀ ਪਾਇਆ ਸੀ ਉਹਨਾਂ ਨੇ?
ਤੇ ਇੱਕ ਇੱਕ ਬੰਦੇ ਕੋਲ ਜਿਹੜਾ ਬੈਗ ਕਾਫੀ ਲੰਬਾ ਪਿੱਠੂ ਜਿਹੜਾ ਉਹਨੇ ਪਿੱਛੇ ਪਾਇਆ, ਬਲੈਕ ਕਲਰ 'ਚ।
ਕੀ ਕੱਪੜੇ ਕਿਹੜੇ ਪਾਏ ਹੋਏ?
ਦੋਨਾਂ ਨੇ ਆਰਮੀ ਯੂਨੀਫਾਰਮ ਤੇ ਇੱਕ ਨੇ ਬਨੈਣ ਤੇ ਟੀ-ਸ਼ਰਟ, ਇੱਕ ਨਾਲ ਨਿੱਕਰ ਪਾਈ ਆ, ਤੇ ਉਹਨਾਂ ਦੀ ਹਾਈਟ ਲਗਭਗ 6 ਫੁੱਟ ਤੋਂ ਪਲੱਸ ਹੈ।
ਠੀਕ ਹੈ। ਇਹ ਹੁਲੀਆ ਪਤਾ ਜੀ ਕੋਈ ਦਾੜੀ ਰੱਖੀ ਦੀ ਹੈ?
ਹਾਂ, ਉਹਨਾਂ ਨੇ ਦੱਸਿਆ ਕਿ ਇੱਕ ਦੇ ਦਾੜੀ ਹੈਗੀ ਆ, ਮੁੱਛਾਂ ਕੱਟੀਆਂ ਹੋਈਆਂ ਉਹਨਾਂ ਨੇ ਜਿਹੜਾ।
ਅੱਛਾ,
ਹਾਂ।
ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਕਿਹਨੇ ਦਿੱਤੀ ਸੀ?
ਹਾਂ, ਮੈਂ ਦਿੱਤੀ ਸੀਗੀ। ਹਾਂ, ਪਹਿਲਾਂ ਮੈਂ SHO ਸਾਹਿਬ ਨੂੰ ਫੋਨ ਕੀਤਾ, ਫਿਰ ਡਿਪਟੀ ਸਾਹਿਬ ਨਾਲ ਗੱਲ ਹੋਈ ਤੇ ਡਿਪਟੀ ਸਾਹਿਬ ਜਿਹੜੇ ਆ ਕਰੀਬ 20 ਕੁ ਮਿੰਟ ਦੇ 20-25 ਮਿੰਟ ਦੇ ਵਿੱਚ ਵਿੱਚ ਹੀ ਜਿਹੜੇ ਆ ਸਾਡੇ ਕੋਲ ਪਹੁੰਚ ਗਏ ਸੀਗੇ।
ਠੀਕ।
ਸਵੇਰੇ ਅੱਜ 10 ਵਜੇ ਦੇ 11 ਵਜੇ ਦੇ ਕਰੀਬ ਇੱਥੇ ਸੋਹਣੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੜਕਾਉਣ 'ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਾਡੇ 'ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ।
ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ ਤੁਹਾਨੂੰ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਪਠਾਨਕੋਟ ਦੇ ਪਿੰਡ ਚੋਟੀਆਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਵਾਰ ਮੁੜ ਤੋਂ ਸਨਸਨੀ ਫੈਲ ਗਈ ਹੈ। ਸਨਸਨੀ ਫੈਲਣ ਦਾ ਕਾਰਨ ਤਿੰਨ ਸ਼ੱਕੀ ਵਿਅਕਤੀ ਦੱਸੇ ਜਾ ਰਹੇ ਨੇ ਤੇ ਇਸ ਵਾਰ ਮੁੜ ਤੋਂ ਇਲਾਕੇ ਦੇ ਵਿੱਚ ਤਿੰਨ ਸ਼ੱਕੀ ਵਿਅਕਤੀਆਂ ਦੀ ਖਬਰ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਡਰੋਨਾਂ ਦੇ ਰਾਹੀਂ ਇਲਾਕੇ ਨੂੰ ਛਾਣਿਆ ਜਾ ਰਿਹਾ। ਹਾਲਾਂਕਿ ਪੁਲਿਸ ਤੱਕ ਜਿਹੜੀ ਇਹ ਚਰਚਾ, ਜਿਹੜੀ ਇਹ ਗੱਲ ਹੈ, ਉਦੋਂ ਪਹੁੰਚਦੀ ਹੈ ਜਦੋਂ ਇੱਕ ਮਹਿਲਾ ਦਾ ਘਰ ਖੜਕਾਇਆ ਜਾਂਦਾ ਹੈ ਤੇ ਅੰਦਰੋਂ ਮਹਿਲਾ ਵੱਲੋਂ ਵੇਖਿਆ ਜਾਂਦਾ ਹੈ ਕਿ ਉਸ ਦਾ ਘਰ ਖੜਕਾ ਕੌਣ ਰਿਹਾ, ਤਾਂ ਤਿੰਨ ਸ਼ੱਕੀ ਵਿਅਕਤੀ ਹੁੰਦੇ ਨੇ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਪਣੇ ਆਂਢ ਗੁਆਂਢ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ। ਉਸ ਤੋਂ ਬਾਅਦ ਪ੍ਰਸ਼ਾਸਨ ਤੱਕ ਲੋਕਾਂ ਦੇ ਵੱਲੋਂ ਰਾਬਤਾ ਕਾਇਮ ਕੀਤਾ ਜਾਂਦਾ ਹੈ ਜਾਂ ਇਹ ਕਹਿ ਲਈਏ ਕਿ ਪੁਲਿਸ ਤੰਤਰ ਤੱਕ ਤਾਰਾਂ ਖੜਕਾ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤੇ ਐਕਸ਼ਨ ਦੇ ਵਿੱਚ ਆਉਣ ਤੋਂ ਬਾਅਦ ਡਰੋਨਾਂ ਦੇ ਰਾਹੀਂ ਪੂਰੇ ਇਲਾਕੇ ਨੂੰ ਛਾਨਿਆ ਜਾ ਰਿਹਾ, ਵੇਖਿਆ ਜਾ ਰਿਹਾ ਕਿ ਆਖਰ ਉਹ ਲੋਕ ਕੌਣ ਸੀ ਜਿਹੜੇ ਆਲੇ ਦੁਆਲੇ ਕਿਤੇ ਸੀਸੀਟੀਵੀ ਵੀ ਲੱਗੇ ਹੋਏ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਤਾਂ ਕਿ ਜਿਹੜੇ ਇਹ ਸ਼ੱਕੀ ਵਿਅਕਤੀ ਹੈ ਇਹਨਾਂ ਦੀ ਪਛਾਣ ਹੋ ਸਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪਠਾਨਕੋਟ ਦੇ ਵਿੱਚ ਤਿੰਨ ਸ਼ੱਕੀ ਵਿਅਕਤੀ ਵੇਖੇ ਗਏ ਸਨ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ। ਪੁਲਿਸ ਦੇ ਵੱਲੋਂ ਇਲਾਕੇ ਨੂੰ ਸੀਲ ਤੱਕ ਕਰ ਦਿੱਤਾ ਗਿਆ ਸੀ, ਆਪਰੇਸ਼ਨ ਚਲਾਇਆ ਗਿਆ ਸੀ ਤੇ ਅੱਜ ਵੀ ਪੁਲਿਸ ਦੇ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਦਾ ਅਜੇ ਸ਼ੱਕ ਦੇ ਤੌਰ ਤੇ ਪਿੱਛਾ ਕੀਤਾ ਜਾ ਰਿਹਾ, ਪਰ ਖੁਲਾਸਾ ਜਲਦੀ ਕਰ ਦਿੱਤਾ ਜਾਵੇਗਾ ਕਿ ਆਖਰ ਉਹ ਵਿਅਕਤੀ ਕੌਣ ਸਨ, ਕਿਸ ਮਨਸ਼ਾ ਦੇ ਨਾਲ ਉਹ ਇਸ ਇਲਾਕੇ ਦੇ ਵਿੱਚ ਆਏ ਨੇ, ਜਾਂ ਜਿਸ ਤਰ੍ਹਾਂ ਪਹਿਲਾਂ ਵੀ ਤਿੰਨ ਸ਼ੱਕੀ ਵਿਅਕਤੀਆਂ ਨੂੰ ਵੇਖਿਆ ਗਿਆ ਸੀ ਕਿ ਉਹ ਉਹੀ ਲੋਕ ਨੇ, ਕਿਉਂਕਿ ਜਿਹੜਾ ਪਠਾਨਕੋਟ ਦਾ ਇਹ ਪਿੰਡ ਹੈ ਇਸ ਦੇ ਨਾਲ ਇੱਕ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਲੱਗਦੀ ਹੈ ਤੇ ਦੂਜੇ ਪਾਸੇ pakistan ਦੀ ਸਰਹੱਦ ਵੀ ਨਾਲ ਹੀ ਹੈ, ਜਿਸ ਤੋਂ ਬਾਅਦ ਪੂਰਾ ਇਲਾਕਾ ਹੁਣ ਵੀ ਇੱਕ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਸੀਲ ਹੀ ਕੀਤਾ ਗਿਆ। ਆਉਣ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਹੜੇ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਤਾਲਮੇਲ ਕੀਤਾ ਜਾ ਰਿਹਾ ਤਾਂ ਕਿ ਅਜਿਹੇ ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖੀ ਜਾਵੇ ਤੇ ਜੇਕਰ ਅਜਿਹੇ ਵਿਅਕਤੀ ਨਜ਼ਰ ਵੀ ਆਉਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਤੰਤਰ ਤੱਕ ਜਿਹੜੀ ਸੂਚਨਾ ਹੈ ਪਹੁੰਚਾਈ ਜਾਵੇ। ਹਾਲਾਂਕਿ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋਈ ਕਿ ਉਸ ਔਰਤ ਦੇ ਕਹਿਣ ਦੇ ਮੁਤਾਬਕ ਪੁਲਿਸ ਦੇ ਵੱਲੋਂ ਅਜੇ ਸਕੈਚ ਤਿਆਰ ਕੀਤੇ ਜਾ ਰਹੇ ਨੇ ਜਾਂ ਨਹੀਂ। ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਪਿੰਡ ਦੇ ਸਰਪੰਚ ਦੇ ਵੱਲੋਂ ਕੀ ਕੁਝ ਬਿਆਨ ਕੀਤਾ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮਹਾਰਾਜ ਸਰਪੰਚ ਆ ਮੈਂ ਇਸ ਪਿੰਡ ਦਾ।
ਹਾਂਜੀ, ਕੀ ਘਟਨਾ ਹੋਈ ਜੀ ਇਸ ਵੇਲੇ?
ਇੱਥੇ ਜੀ ਸਾਹਮਣੇ ਘਰ ਕੁੜੀ ਇੱਥੇ ਸਾਡੇ ਆਪਣੀ ਹੈਗੀ ਆ ਅਨੁਰਾਧਾ, ਤੇ ਉਹ ਘਰ ਇਕੱਲੀ ਸੀ। ਉਹਨਾਂ ਨੇ ਬਾਹਰੋਂ ਕੋਈ ਤਿੰਨ ਬੰਦੇ ਆਏ ਆ, ਇੱਕ ਨਾ ਦੋਵਾਂ ਨੇ ਆਰਮੀ ਯੂਨੀਫਾਰਮ ਪਾਈ ਹੋਈ ਸੀ, ਮੂੰਹ ਬੰਦ ਸੀ, ਕਾਲੇ ਕੱਪੜੇ ਨਾਲ ਢੱਕੇ ਹੋਏ, ਤੇ ਇੱਕ ਨੇ ਸੈਂਡੋ ਬਨੈਣ ਤੇ ਨਿੱਕਰ ਪਾਈ ਆ। ਉਹਨਾਂ ਆ ਕੇ ਪੈਸੇ ਮੰਗੇ ਆ ਕਿ ਪੈਸੇ ਦਿਓ। ਇੱਕ ਕੁੜੀ ਕਹਿੰਦੀ ਮੇਰੇ ਕੋਲ ਪੈਸੇ ਨਹੀਂ। ਫਿਰ ਉਹਨੇ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਆ, ਮੇਰੀ ਮਦਦ ਕਰੋ। ਜਦੋਂ ਉਹ ਕੋਠੇ 'ਤੇ ਜਾ ਕੇ ਦੇਖਣ ਲੱਗੇ ਕਿ ਮੈਂ ਦੇਖਾਂ ਵੀ ਕਿਹੜੇ ਬੰਦੇ ਆ, ਤੇ ਨਾਲ ਹੀ ਇਹ ਜਿਹੜੇ ਕਮਾਦ ਵਿੱਚ ਨੱਠ ਗਏ।
ਤੇ ਕੀ ਪਾਇਆ ਸੀ ਉਹਨਾਂ ਨੇ?
ਤੇ ਇੱਕ ਇੱਕ ਬੰਦੇ ਕੋਲ ਜਿਹੜਾ ਬੈਗ ਕਾਫੀ ਲੰਬਾ ਪਿੱਠੂ ਜਿਹੜਾ ਉਹਨੇ ਪਿੱਛੇ ਪਾਇਆ, ਬਲੈਕ ਕਲਰ ਸੀ।
ਕੀ ਕੱਪੜੇ ਕਿਹੜੇ ਪਾਏ ਹੋਏ?
ਦੋਨਾਂ ਨੇ ਆਰਮੀ ਯੂਨੀਫਾਰਮ ਤੇ ਇੱਕ ਨੇ ਬਨੈਣ ਤੇ ਟੀ-ਸ਼ਰਟ, ਇੱਕ ਨਾਲ ਨਿੱਕਰ ਪਾਈ ਆ ਤੇ ਉਹਨਾਂ ਦੀ ਹਾਈਟ ਲਗਭਗ 6 ਫੁੱਟ ਤੋਂ ਪਲੱਸ ਹੈ।
ਠੀਕ ਹੈ। ਤੇ ਹੁਲੀਆ ਪਤਾ ਜੀ ਕੋਈ ਦਾੜੀ ਰੱਖੀ ਦੀ ਹੈ?
ਹਾਂ, ਉਹਨਾਂ ਨੇ ਦੱਸਿਆ ਕਿ ਇੱਕ ਦੇ ਦਾੜੀ ਹੈਗੀ ਆ, ਮੁੱਛਾਂ ਕੱਟੀਆਂ ਹੋਈਆਂ ਉਹਨਾਂ ਨੇ ਜਿਹੜਾ। ਹਾਂ।
ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਕਿਹਨੇ ਦਿੱਤੀ ਸੀ?
ਹਾਂ, ਮੈਂ ਦਿੱਤੀ ਸੀਗੀ। ਹਾਂ, ਪਹਿਲਾਂ ਮੈਂ SHO ਸਾਹਿਬ ਨੂੰ ਫੋਨ ਕੀਤਾ, ਫਿਰ ਡਿਪਟੀ ਸਾਹਿਬ ਨਾਲ ਗੱਲ ਹੋਈ ਤੇ ਡਿਪਟੀ ਸਾਹਿਬ ਜਿਹੜੇ ਆ ਕਰੀਬ 20 ਕੁ ਮਿੰਟ ਦੇ 20-25 ਮਿੰਟ ਦੇ ਵਿੱਚ ਵਿੱਚ ਹੀ ਜਿਹੜੇ ਆ ਸਾਡੇ ਕੋਲ ਪਹੁੰਚ ਗਏ ਸੀਗੇ।
ਠੀਕ।
ਸਵੇਰੇ ਅੱਜ 10 ਵਜੇ ਦੇ 11 ਵਜੇ ਦੇ ਕਰੀਬ ਇੱਥੇ ਸੋਹਣੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੜਕਾਉਣ 'ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਅਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਾਡੇ 'ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ। ਅਤੇ ਜਿਸ